ਸੇਵਕ, ਮੇਰੀ ਸੁਣ ਪੁੱਤ ਗੱਲ, ਇਹਦੇ 'ਚ ਨਾ ਵੜਿਆ ਰਹੋ। ਅੱਜ ਨਾ ਵਿਚੋਲਨ ਨੇ ਆਉਣਾ ਹੀ ਤੇ ਆਪਣੇ ਹਿਸਾਬ ਨਾਲ ਉਹਦੇ ਨਾਲ ਗੱਲ ਕਰ ਲਈ।
ਮਾਤਾ, ਉਹ ਤੇ ਮੈਂ ਕਰ ਹੀ ਲੈਣੀ ਗੱਲ।
ਸਾਰੀਆਂ ਗਰਮੀਆਂ 'ਚ ਮੋਟਰਸਾਈਕਲ ਤੇ ਭੁੜਕਦਾ ਰਹਿਣਾ, ਇੰਨੀ ਗਰਮੀ 'ਚ ਜੇ ਕਿਤੇ ਜਾਣਾ ਹੋਵੇ ਤੇ ਆਪਾਂ ਨੂੰ ਵੀ ਤੰਗੀ ਹੁੰਦੀ ਹੈ। ਤਾਂ ਹੀ ਆਮੋ ਸਾਹਮਣੇ ਹੁਣ ਖੁੱਲ ਕੇ ਗੱਲ ਕਰ ਲਈ ਗੱਡੀ ਗੁੱਡੀ ਦੀ।
ਗੱਡੀ ਲੈਣੀ ਆਪਾਂ, ਨਾਲੇ ਉਹਨਾਂ ਕਿਹੜਾ ਸਾਨੂੰ ਦੇਣੀ, ਆਪਣੀ ਧੀ ਨੂੰ ਦੇਣੀ ਗੱਡੀ।
ਆਹੋ, ਉਹ ਤੇ ਗੱਲ ਠੀਕ ਆ, ਪਰ ਤੂੰ ਹੁਣ ਚੰਗੀ ਤਰ੍ਹਾਂ ਕਰ ਲਈ ਪੁੱਛ ਗਿੱਛ।
ਉਹ ਤੇ ਵਿਚੋਲਾ ਆਊਗਾ, ਸਾਰੀ ਗੱਲ ਮੈਂ ਕਰ ਲੈਣੀ ਆ ਵੀ ਕੀ ਲੈਣਾ ਦੇਣਾ ਅਸੀਂ।
ਆਹੋ।
ਮਾਤਾ, ਦੀਦੀ ਕਿੱਥੇ ਆ?
ਇੱਥੇ ਹੀ ਆ।
ਤਿਆਰ ਹੋਣ ਡੇ, ਕਿਤੇ ਚੱਲੇ ਤੇ ਨਹੀਂ ਹੈਗੇ? ਉਹਨਾਂ ਨੂੰ ਆਵਾਜ਼ ਮਾਰੋ, ਬੁਲਾਓ ਉਹਨਾਂ ਨੂੰ।
ਆ ਦੇ ਆਵਾਜ਼, ਉਹਦੀ ਵੀ ਕੋਈ ਸਲਾਹ ਲੈ ਲਾ।
ਦੀਦੀ, ਆਇਓ ਇੱਕ ਮਿੰਟ ਇੱਧਰ ਨੂੰ।
ਕੀ ਗੱਲ, ਮੈਨੂੰ ਹੀ ਵਾਜਾਂ ਦੇਈ ਜਾਂਦੇ ਹੋ?
ਮੈਂ ਕਿਹਾ ਤੂੰ ਵੀ ਕੋਈ ਸਲਾਹ ਦੇ, ਕੱਲ ਨੂੰ ਫਿਰ ਕਹੇਂਗੀ ਮੰਮੀ ਤੂੰ ਇੰਜ ਉਂਝ, ਫਿਰ ਗੱਲਾਂ ਬਣਾਏਂਗੀ, ਤੇ ਹੁਣ ਵੀ ਭਰਾ ਨਾਲ ਕੋਈ ਸਲਾਹ ਕਰ ਲਾ।
ਮੇਰੀ ਗੱਲ ਸੁਣ ਲਓ, ਕਿੰਨੇ ਵਜੇ ਤੱਕ ਆਣਾ ਵਿਚੋਲਿਆਂ ਨੇ?
ਬਸ ਆਉਣ ਹੀ ਵਾਲੇ ਆ।
ਮੈਂ ਕਿਹਾ ਮੈਂ ਚਾਹ ਪਾਣੀ ਉਨੀ ਦੇਰ ਧਰ ਦਿੰਦੀ, ਤੁਸੀਂ ਜੋ ਕਹਿੰਦੇ ਸੀ ਕਿ ਆ ਗਏ ਆ ਗਏ, ਘੰਟਾ ਇੱਕ ਹੋ ਗਿਆ, ਹਜੇ ਤੱਕ ਤੇ ਆਏ ਨਹੀਂ।
ਓਏ ਆ ਜਾਂਦੇ ਆ।
ਮੇਰੀ ਗੱਲ ਸੁਣ ਲਓ ਮੰਮੀ ਧਿਆਨ ਨਾਲ, ਜਿਸ ਦਿਨ ਕੁੜੀ ਵੇਖਣ ਜਾਣੀ ਜੇ ਨਾ, ਉਹਨਾਂ ਨੇ ਗੱਲਬਾਤ ਛੇੜ ਦੇਣੀ ਸਾਡੇ ਨਾਲ ਕਿ ਦੱਸੋ ਕੀ ਲੈਣਾ ਕਰਨਾ ਜੇ।
ਹਾਂ,
ਸੇਵਕ, ਉੱਥੇ ਕੋਈ ਗੱਲ ਨਹੀਂ ਕਰਨੀ, ਕੁਛ ਨਹੀਂ ਕਹਿਣਾ ਕੋ ਸਾਨੂੰ ਕੁਛ ਨਹੀਂ ਚਾਹੀਦਾ, ਸਾਡੇ ਘਰ ਤੇ ਰੱਖਣ ਨੂੰ ਜਗ੍ਹਾ ਨਹੀਂ ਗੀ, ਸਭ ਕੁਛ ਹੈਗਾ ਸਾਡੇ ਕੋਲ, ਸਾਨੂੰ ਕਾਹਦੀ ਕਿਸੇ ਚੀਜ਼ ਦੀ ਲੋੜ ਹੈਗੀ ਹੈ? ਕੁੜੀ ਚੰਗੀ ਚਾਹੀਦੀ ਹੈ, ਘਰ ਸਾਂਭਣ ਵਾਲੀ ਚਾਹੀਦੀ ਆ। ਇਹੋ ਜਿਹੀਆਂ ਹੀ ਗੱਲਾਂ ਕਰਿਓ ਮੰਮੀ। ਤੇ ਮੁੱਕਦੀ ਗੱਲ, ਆਪ ਨਹੀਂ ਬੁਰਿਆ ਬੰਨਾ, ਗੱਲ ਤੇ ਵਿਚੋਲੇ ਕਰਨਗੇ।
ਸਾਰੀ ਗੱਲ ਖੋਲਾਂਗੇ ਨਾ ਵਿਚੋਲੇ ਦੇ ਨਾਲ ਆਪਾਂ ਵੀ ਸਾਨੂੰ ਆਹ ਚੀਜ਼ ਚਾਹੀਦੀ ਭਾਊ।
ਹਾਂ, ਸਿੱਧੀ ਜੀ ਗੱਲ ਮੰਮੀ, ਇਹਨੂੰ ਪੜ੍ਹਾਇਆ ਲਿਖਾਇਆ, ਇੰਨਾ ਪੈਸਾ ਲਾ ਕੇ ਇਹਨੂੰ ਕੰਮ ਕਾਰ ਸੈੱਟ ਕਰਾਇਆ, ਨਾ ਭੁੱਖਿਆਂ ਨੰਗਿਆਂ ਦੀ ਕੁੜੀ ਲਿਆ ਕੇ ਇਸ ਕਰਕੇ ਰਜਵਾਨੀ ਆ ਕਿ ਲੈ ਮਗਰੋਂ ਸੁੱਖ ਨਹੀਂ ਲਿੱਤਾ ਤੇ ਅਸੀਂ ਤੇਰੇ ਲਈ ਤਿਆਰ ਕੀਤਾ ਹੀ ਕਮਾਊ ਮੁੰਡਾ, ਵੱਡ ਵੱਡ ਖਾ ਲਾ।
ਚੱਲ ਪੁੱਤ, ਮੈਂ ਇਹਨੂੰ ਸਮਝਾਤਾ ਵੀ ਵਿਚੋਲਿਆਂ ਨੇ ਆਉਣਾ ਨਾ ਤੇ ਉਹਨਾਂ ਨਾਲ ਸਾਰੀ ਗੱਲਬਾਤ ਖੋਲ ਲਈ।
ਖੋਲਣੀ ਕੀ ਹੈ, ਮੈਂ ਆਪ ਕਰਾਂਗੀ ਗੱਲ।
ਆਹੋ ਤੂੰ।
ਮੋਟਰਸਾਈਕਲ ਤੇ ਤੁਰਿਆ ਫਿਰਦਾ ਮੈਂ, ਗੱਡੀ ਦੀ ਗੱਲ ਪਹਿਲਾਂ ਰੱਖਣੀ ਹੈ।
ਗੱਡੀ ਦੀ ਗੱਲ ਪਹਿਲਾਂ ਕਰਨੀ ਭਾਊ, ਹੁਣ ਨਹੀਂ ਮੇਰੇ ਤੋਂ ਗਰਮੀ 'ਚ ਜਾਇਆ ਜਾਂਦਾ।
ਹਾਂ, ਨਾਲ ਗੱਡੀ ਵੀ ਵਧੀਆ ਵਾਲੀ ਲੈਣੀ ਊ, ਕੋਈ ਛੋਟੀ ਜੀ ਨਾ ਕਮੀ ਨਾ ਮੁੜ ਕੇ ਕਹਿ ਦਿੰਦੇ ਹੁੰਦੇ ਨੇ ਮੁੰਡਾ ਵਿਆਹਿਆ ਤੁਹਾਡਾ, ਚੰਗਾ ਰਿਸ਼ਤਾ ਕਰਾਇਆ ਵਾ, ਆ ਚੈਨ ਪਾ ਦੋ, ਇਹ ਕੜਾ ਪਾ ਦੋ, ਇਹ ਮੁੰਦਰੀ ਪਾ ਦੋ, ਕੁਝ ਨਹੀਂ ਜੇ ਦੇਣਾ ਤਦ ਤੱਕ ਜਦ ਤੱਕ ਸਾਡੇ ਘਰ ਸਾਡੀ ਮੰਗ ਦੀ ਚੀਜ਼ ਨਹੀਂ ਪੂਰੀ ਆਏਗੀ।
ਬਸ। ਵੱਡੀ ਲਵਾਂਗੇ।
ਧਿਆਨ ਰੱਖਿਓ। ਬੈਲ ਵੱਜੀ, ਲੱਗਦਾ ਆ ਗਏ ਜੇ,
ਆ ਗਏ ਹੁਣੇ।
ਆ ਗਏ ਆ।
ਜਾਵਾਂ ਮੈਂ,
ਜਾਓ ਤੁਸੀਂ, ਖੋਲੋ ਫਿਰ ਬੂਹਾ।
ਆਈ ਫਿਰ ਮੈਂ।
ਅਜੇ ਆਏ ਨਹੀਂ ਵਿਚੋਲੇ?
ਆ ਗਏ ਆ, ਅੰਜੂ ਗਈ ਆ ਬੂਹਾ ਖੋਲਣ। ਤੁਸੀਂ ਕਿੱਧਰ ਆ ਗਏ ਕੰਮ ਛੱਡ ਕੇ?
ਕਿਉਂ, ਮੈਂ ਨਹੀਂ ਆ ਸਕਦਾ?
ਤੇ ਅਸੀਂ ਹੈਗੇ ਹੀ, ਅੰਜੂ ਆ, ਮੈਂ ਵਾਂ, ਸੇਵਕ ਵਾਂ।
ਲੈ, ਤੇ ਮੈਂ ਵੀ ਵਿਚੋਲਿਆਂ ਨਾਲ ਗੱਲ ਕਰ ਲੂੰਗਾ ਹੀ।
ਚਲੋ ਬੈਠੋ ਫਿਰ।
ਆਓ ਬਹੋ ਪਾਪਾ ਤੁਸੀਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬੈਠੋ।
ਲੋ ਜੀ, ਬੜੀ ਲੇਟ ਕਰਤਾ ਜੇ ਤੁਸੀਂ।
ਬਸ ਆਉਂਦੇ ਆਉਂਦੇ ਟਾਈਮ ਲੱਗ ਗਿਆ।
ਅੱਛਾ, ਕੁੜੀ ਵੱਲੋਂ ਉਧਰੋਂ ਹੋ ਕੇ ਆਏ ਕਿ ਸਿੱਧਾ ਸਾਡੇ ਵੱਲ ਹੀ ਆ ਗਏ ਹੋ?
ਨਹੀਂ ਨਹੀਂ, ਸਿੱਧੇ ਇੱਧਰ ਹੀ ਆਏ, ਪਹਿਲਾਂ ਤੁਹਾਡੇ ਨਾਲ ਗੱਲਬਾਤ ਕਰਕੇ ਫਿਰ ਉੱਧਰ ਜਾਵਾਂ।
ਚਲੋ ਠੰਡਾ ਤੇ ਫੜੋ।
ਭਾਜੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਵੀ ਚਲੋ ਕੁੜੀ ਵੇਖਣ ਜਾਣਾ ਆਪਾਂ, ਕੁੜੀ ਆ ਗਈ ਜੇ ਸਾਡੇ ਪਸੰਦ ਤੇ ਰੋਕਾ ਰੁਕਾ ਤੇ ਕਰ ਹੀ ਆਵਾਂਗੇ, ਪਰ ਸਾਡੀਆਂ ਕੁਝ ਸ਼ਰਤਾਂ ਵੀ ਜੇ, ਕਿਉਂਕਿ ਮੇਰਾ ਵਾ ਕੱਲਾ ਕੱਲਾ ਪੁੱਤ, ਮੈਂ ਗੱਜ ਵੱਜ ਕੇ ਵਿਆਹ ਕਰਨਾ ਜੇ।
ਭੈਣ ਜੀ, ਗੱਲ ਤਾਂ ਤੁਸੀਂ ਬਹੁਤ ਵਧੀਆ ਕੀਤੀ ਜੇ। ਕੱਲਾ ਕੱਲਾ ਤੁਹਾਡਾ ਮੁੰਡਾ ਵਾ, ਵਿਆਹ ਤੇ ਗੱਜ ਵੱਜ ਕੇ ਹੋਣਾ ਚਾਹੀਦਾ। ਪਰ
ਬਾਹਰ ਕੀ ਭਾਜੀ?
ਭੈਣ ਜੀ, ਗੱਲ ਹੈ ਕਿ ਕੁੜੀ ਵਾਲੇ ਚਾਹੁੰਦੇ ਕਿ ਵਿਆਹ ਸਾਦਾ ਹੀ ਹੋਵੇ, ਚੁੰਨੀ ਚੜਾਵਾ। ਜਿਹੜਾ ਤੁਸੀਂ ਇੰਨਾ ਖਰਚਾ ਕਰਨਾ ਵਾ ਮੁੰਡੇ ਦੇ ਵਿਆਹ ਤੇ, ਇਹੀ ਤੁਸੀਂ ਬਾਅਦ ਚੋਂ ਮੁੰਡੇ ਤੇ ਕੁੜੀ ਨੂੰ ਦੇ ਦਿਓ, ਜਿਹੜਾ ਉਹਨਾਂ ਦੇ ਕੰਮ ਕੰਮ ਵੀ ਆਵੇ।
ਵੇਖ ਵੀਰ, ਜੇ ਤੇ ਤੂੰ ਕਰਾ ਸਕਦਾ ਕਿ ਚੰਗੇ ਘਰ ਦਾ ਰਿਸ਼ਤਾ ਕਰਾ। ਮੈਂ ਭੈਣ ਭਰਾਵਾਂ ਕੋ ਗੱਲਾਂ ਨਹੀਂ ਸੁਣਨੀਆਂ। ਤੈਨੂੰ ਕੀ ਪਤਾ ਸਾਡਾ ਕਿੱਥੇ ਕਿੱਥੇ ਮਿਲ ਵਰਤਣ ਆ ਮੇਰੇ ਮੁੰਡੇ ਦਾ, ਉਹਦੇ ਪਿਓ ਦਾ। ਇੰਨੀ ਮੈਂ ਕਬੀਲਦਾਰੀ ਵਾਲੀ ਆ ਤੇ ਮੈਂ ਲੋਕਾਂ ਕੋ ਛਿੱਬੀਆਂ ਨਹੀਂ ਲੈਣੀਆਂ। ਉਹਨਾਂ ਕਹਿਣਾ ਇੱਕ ਇੱਕ ਮੁੰਡਾ ਵਾ, ਪਤਾ ਨਹੀਂ ਪੈਸੇ ਲੱਲੇ ਦਾ ਮੁੱਲ ਲੱਲਿਆ ਖਰੇ ਤੇ ਅੰਦਰ ਵੜ ਕੇ ਵਿਆਹ ਕਰ ਲਿਆ। ਜੇ ਤਾਂ ਤੂੰ ਕਰਾ ਸਕਦਾ ਤਾਂ ਚੰਗੇ ਭਲੇ ਘਰ ਦਾ ਕਰਾ, ਨਹੀਂ ਤੇ ਵੀਰ ਬਥੇਰੇ ਰਿਸ਼ਤੇ ਤੇ ਅੱਗੇ ਪਿੱਛੇ ਤੁਰੇ ਫਿਰਦੇ ਆ। ਤੁਹਾਡੇ ਨਾਲ ਤੇ ਸਾਡੀ ਜਾਣ ਪਛਾਣ ਹੀ, ਤਾਂ ਕਰਕੇ ਮੈਂ ਤੁਹਾਨੂੰ ਕਿਹਾ ਵੀ ਕੋਈ ਰਿਸ਼ਤਾ ਕਰਾਓ।
ਭਾਜੀ ਮੇਰੀ ਸੁਣੋ ਗੱਲ, ਮਾਤਾ ਸਾਡੀ ਬਿਲਕੁਲ ਸਹੀ ਕਹਿੰਦੀ ਆ। ਮੈਂ ਪੜ੍ਹਿਆ ਲਿਖਿਆ ਮੈਂ ਹੈਗਾ, ਨੌਕਰੀ ਮੇਰੀ ਵਧੀਆ ਲੱਗੀ ਆ। ਜਿੱਥੇ ਮੈਂ ਦਫ਼ਤਰ ਦੇ ਵਿੱਚ ਲੱਗਾ ਨਾ, ਉੱਥੇ ਸਾਰਿਆਂ ਨੂੰ ਪਤਾ ਲੱਗਣ ਡਿਆ ਵੀ ਸੇਵਕ ਦਾ ਰਿਸ਼ਤਾ ਹੋਣ ਡਿਆ, ਤੇ ਤਨਖਾਹ ਵੀ ਮੇਰੀ ਚੰਗੀ ਮੋਟੀ ਆ। ਮੈਨੂੰ ਨਾ ਰਿਸ਼ਤਿਆਂ ਦੀ ਕਮੀ ਨਹੀਂ ਹੈਗੀ। ਆਹ ਤੇ ਮੇਰੀ ਮਾਤਾ ਨੇ ਕਿਹਾ ਵੀ ਇਹਨਾਂ ਨੇ ਜਾਣ ਪਛਾਣ ਹੈ, ਇਹਨਾਂ ਨੂੰ ਪੁੱਛ ਲੈਨੇ ਆ, ਸ਼ਾਇਦ ਕੋਈ ਕੁੜੀ ਹੋਵੇ ਇਹਨਾਂ ਦੀ ਨਿਗਾਹ ਦੇ ਵਿੱਚ। ਨਹੀਂ ਤਾਂ ਮੈਂ ਅਜੇ ਕਿਹੜਾ ਤਿਆਰ ਹੀ ਵਿਆਹ ਕਰਾਉਣ ਨੂੰ। ਮੈਂ ਚੱਲ ਨੌਕਰੀ ਲੱਗੇ ਆ ਤੇ ਪੈਸਾ ਧੇਲਾ ਥੋੜਾ ਹੋਰ ਇਕੱਠਾ ਕਰ ਲਈਏ, ਇਹ ਕਰਕੇ ਅਸੀਂ ਕਹਿਣ ਡੇ ਆ। ਵੇਖੋ ਭਾਜੀ, ਜੇ ਤਾਂ ਤੁਸੀਂ ਰਿਸ਼ਤਾ ਕਰਾ ਸਕਦੇ ਜੇ ਜਿਹੋ ਜਿਹਾ ਮੇਰੇ ਮਾਤਾ ਕਹਿਣ ਡਈ ਆ ਤਾਂ ਠੀਕ ਆ, ਨਹੀਂ ਤਾਂ ਫਿਰ ਇੱਥੇ ਜਵਾਬ ਦੇ ਦਿਓ। ਮੈਂ ਆਪਣਾ ਟਾਈਮ ਵੇਸਟ ਕਾਹਨੂੰ ਕਰਨ ਡਿਆ, ਮੈਂ ਆਪਣੇ ਕੰਮ ਤੇ ਜਾਵਾਂ ਪਿੱਛੇ।
ਰੀਟਾ, ਤੁਸੀਂ ਮਾਂ ਪੁੱਤ ਕੀ ਬੋਲੀ ਜਾਂਦੇ ਜੇ? ਜੋ ਕਰਨਾ ਮੈਂ ਕਰੂੰਗਾ। ਮੈਂ ਬੈਠਾ ਹਾਂ ਘਰ 'ਚ, ਧੀ ਮੈਂ ਲਿਆਉਣੀ ਆ। ਫਿਰ ਪਹਿਲਾਂ ਕੁੜੀ ਨਾ ਵੇਖ ਲਈਏ, ਬਾਕੀ ਰੀਝਾਂ ਤੇਰੀਆਂ ਮੈਂ ਪੂਰੀਆਂ ਕਰੂੰਗਾ।
ਵੇਖ ਲਓ ਜਿੱਦਾਂ ਕਰਨੀ ਤੁਸੀਂ।
ਪਾਪਾ, ਬਾਹਰ ਕੋਈ ਤੁਹਾਨੂੰ ਮਿਲਣ ਆਇਆ ਜੇ, ਜਾਇਓ ਜਰਾ। ਮੈਂ ਉੱਧਰ ਕਮਰੇ 'ਚ ਹੀ ਬਿਠਾਇਆ ਜੇ।
ਪਾਪਾ ਨੂੰ ਵਿੱਚ ਪਾ ਕੇ ਕੀ ਗੱਲ ਕਰਨੀ, ਤੁਹਾਨੂੰ ਪਤਾ ਤੇ ਹੈ ਪਾਪਾ ਨੇ ਗੱਲ ਕੀ ਕਰਨੀ ਆ। ਮੇਰੀ ਗੱਲ ਸੁਣ ਲਓ ਜੀ, ਇਕੱਲਾ ਕੱਲਾ ਵੀਰ ਹੈ, ਕੋਈ ਸਾਦੇ ਵਿਆਹ ਕਰਨ ਵਾਸਤੇ ਨਹੀਂ ਅਸੀਂ ਤੋਰ ਦੇਣਾ ਗਾਂਹ ਨੂੰ ਕਿ ਲੋ ਜੀ ਚੁੰਨੀ ਚੜਾਵਾ ਕੁੜੀ ਵਾਲੇ ਕਰਨਗੇ ਤੇ ਅਸੀਂ ਵਿਆਹ ਲੱਲਾਂਗੇ। ਐਦਾਂ ਦਾ ਵਿਆਹ ਤੇ ਅਸੀਂ ਲੈਣਾ ਨਹੀਂ ਜੇ। ਸਾਡੀਆਂ ਨਾ ਕੁਝ ਡਿਮਾਂਡਾਂ ਜੇ, ਜੇ ਤੇ ਪੂਰੀਆਂ ਕਰਵਾ ਸਕਦੇ ਹੋ ਤੇ ਜੀ ਸਦਕੇ ਰਿਸ਼ਤਾ ਤੁਹਾਡਾ ਜਿਹੜਾ ਆਇਆ ਅਸੀਂ ਕਬੂਲ ਵੀ ਕਰਾਂਗੇ, ਨਹੀਂ ਤਾਂ ਸਾਡੇ ਵੱਲੋਂ ਹੁਣੇ ਸਤਿ ਸ੍ਰੀ ਅਕਾਲ ਹੈਗੀ ਜੇ।
ਆਹੋ, ਮੈਂ ਕਿਉਂ ਟਾਈਮ ਵੇਸਟ ਕਰਨਾ, ਮੈਂ ਜਾਵਾਂ ਉੱਥੇ, ਕੰਮ ਐਵੇਂ ਪਿੱਛੇ ਛੱਡ ਕੇ ਆਇਆ ਆਪਣਾ।
ਭੈਣ ਜੀ, ਤੁਸੀਂ ਵੀ ਕੋਈ ਗੱਲ ਕਰੋ।
ਨਹੀਂ ਨਹੀਂ ਭੈਣ ਜੀ, ਇਹੋ ਜਿਹੀ ਕੋਈ ਗੱਲ ਨਹੀਂ ਆ। ਮੇਰਾ ਉਹਨਾਂ ਕੁੜੀ ਵਾਲਿਆਂ ਦੇ ਨਾਲ ਬੜਾ ਪਿਆਰ ਆ ਤੇ ਮੈਂ ਗੱਲ ਕੀਤੀ, ਸੇਵਕ ਮੈਨੂੰ ਬੜਾ ਵਧੀਆ ਲੱਗਦਾ ਤੇ ਮੈਂ ਉਹਨਾਂ ਨਾਲ ਗੱਲ ਕੀਤੀ ਹੋਈ ਆ ਤੇ ਵਿਆਹ ਤੇ ਸੇਵਕ ਦਾ ਉੱਥੇ ਹੀ ਹੋਏਗਾ ਤੇ ਅਸੀਂ ਵੀ ਚਾਹੁੰਦੇ ਕਿ ਉਹ ਕੁੜੀ ਇਸ ਘਰ ਵਿੱਚ ਹੀ ਆਵੇ। ਤੇ ਜੇ ਤੁਸੀਂ ਕਹਿੰਦੇ ਹੋ ਵਿਆਹ ਗੱਜ ਵੱਜ ਕੇ, ਤੇ ਅਸੀਂ ਉਹ ਵੀ ਉਹਨਾਂ ਨਾਲ ਕਹਿ ਦਾਂਗੇ ਤੇ ਵਿਆਹ ਤੇ ਗੱਜ ਵੱਜ ਕੇ ਕਰ ਦੇਣਗੇ। ਪਰ ਡਿਮਾਂਡ ਕਿਹੜੀ ਕਹਿੰਦੇ ਹੋ ਤੁਸੀਂ?
ਪਰ ਵਾਲੀ ਭੈਣ ਜੀ ਕੋਈ ਗੱਲ ਨਹੀਂ, ਜੋ ਰੀਤੀ ਰਿਵਾਜ ਆ ਉਹ ਤੇ ਕਰਨੇ ਹੀ ਪੈਂਦੇ ਆ। ਧੀਆਂ ਨੂੰ ਆਪਣੀਆਂ ਨੂੰ ਤੇ ਹਰ ਕੋਈ ਦੇ ਕੇ ਹੀ ਤੋਰਦਾ। ਬਾਕੀ ਮੇਰੀ ਕੁੜੀ ਬੈਠੀ ਹੈ, ਤੁਹਾਡੇ ਨਾਲ ਕਰ ਲੈਂਦੀ ਗੱਲ।
ਵੇਖੋ, ਸਿੱਧੀ ਜੀ ਗੱਲ ਹੈਗੀ ਜੇ, ਮੇਰੀ ਮਾਂ ਨੇ ਮੈਨੂੰ ਦੇਣ ਲੱਗੇ ਕੋਈ ਕਮੀ ਪੇਸ਼ੀ ਨਹੀਂ ਛੱਡੀ। ਮੈਂ ਵੀ ਤਾਂ ਕੱਲੀ ਕੱਲੀ ਇਹਨਾਂ ਦੀ ਕੁੜੀ ਆ। ਬਈ ਜਿੰਨੇ ਦੇਣਾ ਆਪਣੀ ਧੀ ਨੂੰ ਦੇਣਾ ਤਾਂ ਆਪਣੇ ਜਵਾਈ ਭਾਈ ਨੂੰ ਦੇਣਾ, ਅਸੀਂ ਥੋੜੀ ਕੁਛ ਲੈ ਲੈਣਾ ਹੈਗਾ ਵਾ। ਨਾਲ ਦੇਣ ਲੈਣ ਨਾਲ ਹੀ ਪਿਆਰ ਦਿਖਾਇਆ ਜਾਂਦਾ ਹੈਗਾ ਵਾ। ਕਹਿੰਦੇ ਨਾ ਧੀ ਪੁੱਤ ਦੇ ਹੱਥ ਪੈਸਾ ਦਿੱਤਾ ਉਹ ਇਹ ਨਹੀਂ ਹੁੰਦਾ, ਇਹ ਪਿਆਰ ਹੀ ਹੁੰਦਾ ਵਾ। ਤੁਰਨ ਲੱਗੇ ਦਿੰਦੇ ਆ ਨਾ, ਤੇ ਸਿੱਧੀ ਜੀ ਗੱਲ ਏਦਾਂ ਹੀ ਬਣੀ ਹੋਈ ਆ। ਵੇਖੋ, ਮੇਰੇ ਭਰਾ 'ਚ ਕੋਈ ਕਮੀ ਪੇਸ਼ੀ ਨਹੀਂ ਹੈਗੀ। ਜਿਵੇਂ ਇਹਨਾਂ ਨੇ ਦੱਸਿਆ ਨਾ ਰਿਸ਼ਤਿਆਂ ਦੀ ਤੇ ਲੈਣ ਲੱਗੀ ਹੈ। ਮੈਂ ਤਾਂ ਕਹਿੰਦੀ ਵੀ ਮੰਮੀ ਨੂੰ ਕਿ ਰਿਸ਼ਤਾ ਮੈਂ ਆਪਣੇ ਇਧਰੋਂ ਕਰਵਾ ਦੇਣੀ ਸਹੁਰੇ ਵਾਲੇ ਪਾਸੇ, ਪਰ ਕਹਿੰਦੇ ਨਹੀਂ ਭੈਣ ਜੀ ਉਹਨਾਂ ਨਾਲ ਪਿਆਰ ਹੀ ਬੜਾ ਹੈ, ਰਿਸ਼ਤਾ ਤਾਂ ਉਧਰੋਂ ਹੀ ਲੈਣਾ ਮੈਂ। ਤੇ ਜੇ ਪਿਆਰ ਹੈ ਤਾਂ ਪਿਆਰ ਨੂੰ ਪੂਰਾ ਪਗਾਓ। ਵਿਆਹ ਲੈਣਾ ਜੇ ਚੰਗਾ ਤੇ ਗੱਡੀ ਲੈਣੀ ਜੇ ਅਸੀਂ ਨਾਲ।
ਤੇ ਗੱਡੀ ਵੀ ਸਾਨੂੰ ਮਾੜੀ ਮੋਟੀ ਨਹੀਂ ਚਾਹੀਦੀ।
ਚੁੱਪ ਕਿਉਂ ਹੋ ਗਏ ਹੋ? ਕੋਈ ਐਡੀ ਵੀ ਵੱਡੀ ਚੀਜ਼ ਨਹੀਂ ਮੰਗ ਲਈ। ਅੱਜ ਕੱਲ ਆਮ ਲੋਕੀ ਕੁੜੀਆਂ ਨੂੰ ਗੱਡੀ ਗਿਫਟ ਕਰ ਦਿੰਦੇ ਨੇ। ਵੇਖੋ, ਗੱਡੀ ਆਏਗੀ ਤੇ ਕੁੜੀ ਨੂੰ ਸੌਖ ਹੈ, ਜਿੱਥੇ ਆਣਾ ਜਾਣਾ ਆਰਾਮ ਨਾਲ ਏਸੀ ਵਾਲੀ ਗੱਡੀ 'ਚ ਬਹੇਗੀ ਤੇ ਮੇਰੇ ਵੀਰ ਨਾਲ ਆਏ ਜਾਏਗੀ, ਨਾਲ ਉਹਦੀ ਸੋਭਾ ਵਧੇਗੀ ਜਦੋਂ ਪੇਕੇ ਵੀ ਜਾਏਗੀ ਗੱਡੀ 'ਚ ਬਹਿ ਕੇ। ਅਗਲਿਆਂ ਨੂੰ ਵੀ ਤਾਂ ਪਤਾ ਹੋਏਗਾ ਅਸੀਂ ਆਪਣੀ ਧੀ ਨੂੰ ਕੋਈ ਚੰਗੀ ਚੀਜ਼ ਦਿੱਤੀ ਹੈ। ਉਂਝ ਵੀ ਤਾਂ ਮਾਪੇ ਦਿੰਦੇ ਹੀ ਹੈ ਨਾ। ਸਿੱਧੀ ਤੇ ਸਪਸ਼ਟ ਜੀ ਇੱਕ ਹੋਰ ਗੱਲ ਜੇ, ਵਿਚੋਲੇ ਅਸੀਂ ਤਾਂ ਲੈਨੇ ਨਾਲ ਗੱਲ ਕਰਨ ਨੂੰ ਕਿ ਸਾਡਾ ਨਾਂ ਨਾ ਵਿੱਚ ਕਿਸੇ ਗੱਲ ਦਾ ਆਵੇ। ਸਾਨੂੰ ਵੈਸੇ ਵੀ ਨਹੀਂ ਜੇ ਕੁਛ ਚਾਹੀਦਾ, ਅਸੀਂ ਤਾਂ ਉਹਨਾਂ ਦੀ ਕੁੜੀ ਕਰਕੇ ਕਹਿੰਦੇ ਪਏ ਆ। ਕੱਲ ਨੂੰ ਮੇਰਾ ਵੀਰ ਕਮਾ ਕੇ ਗੱਡੀ ਲੈ ਵੀ ਸਕਦਾ ਵੈ, ਪਰ ਕੀ ਫਾਇਦਾ ਧੀਆਂ ਨੂੰ ਪਿਆਰ ਦਿੱਤੇ ਦਾ ਕਿ ਜੇ ਇੱਕ ਛੋਟੀ ਮੋਟੀ ਚੀਜ਼ ਨਾ ਦੇਣ।
ਤੇ ਤੁਹਾਨੂੰ ਤਾਂ ਵਿੱਚ ਰੱਖਿਆ ਵਾ ਕਿ ਗੱਲ ਤੁਸੀਂ ਕਰਨੀ ਸਾਰੀ, ਸਾਡੇ ਤੱਕ ਨਾ ਕੋਈ ਗੱਲ ਆਵੇ ਕਿ ਅਸੀਂ ਕਹਿ ਰਹੇ ਹਾਂ, ਕਿਉਂਕਿ ਸਾਡੇ ਮੂਹਰੇ ਉਹ ਬਹਿ ਗਏ, ਕੁਝ ਪੁੱਛਿਆ, ਅਸੀਂ ਤਾਂ ਉਹਨਾਂ ਦੇ ਹੱਥ ਖੜੇ ਕਰ ਦੇਣੇ ਕਿ ਸਾਨੂੰ ਕੁਝ ਨਹੀਂ ਚਾਹੀਦਾ, ਅਸੀਂ ਕਿਉਂ ਕਹੀਏ। ਬਈ ਤੁਹਾਨੂੰ ਵੀ ਤਾਂ ਸੋਹਣੀ ਤਰ੍ਹਾਂ ਤੋਰਾਂਗੇ ਕੱਲ ਨੂੰ ਜਦੋਂ ਵਿਆਹ ਕਰੋਗੇ, ਚੰਗੀ ਚੀਜ਼ ਹੀ ਦਵਾਂਗੇ, ਕਿਉਂਕਿ ਡਿਮਾਂਡਾਂ ਸਾਨੂੰ ਵੀ ਪਤਾ ਹੁੰਦੀਆਂ ਅਗਲੇ ਬੰਨੇ ਕਿਹੜੀਆਂ ਆਉਂਦੀਆਂ ਨੇ। ਤੁਸੀਂ ਤਾਂ ਦੋਨੋਂ ਪਾਸੇ ਲੈਣਾ ਹੈ, ਜੇ ਕੁੜੀ ਵੱਲੋਂ ਕਰਾਓਗੇ ਤਾਂ ਉਧਰੋਂ ਵੀ ਲਓਗੇ, ਤੇ ਜੇ ਇਧਰੋਂ ਕਰਵਾਓਗੇ ਤੇ ਇਧਰੋਂ ਵੀ ਚੰਗੀ ਚੀਜ਼ ਦਵਾਂਗੇ।
ਬਾਕੀ ਸ਼ਾਪ ਤੇ ਪਾ ਦੂੰ ਤੈਨੂੰ ਮੈਂ ਮੋਟੀ ਗੱਡੀ ਚਾਹੀਦੀ ਉਹ ਵੱਡੀ, ਇਹ ਸੋਚ ਕੇ ਤੁਸੀਂ ਦੱਸ ਦੋ।
ਕੋਈ ਨਾ ਭੈਣ ਜੀ, ਅਸੀਂ ਕਰ ਲੈਂਦੇ ਗੱਲ।
ਬਸ ਇਹੀ ਆਸ ਸੀ ਤੁਹਾਡੇ ਕੋਲੋਂ।
ਚਲੋ
ਜਾ ਕੇ ਨਾ ਛੇਤੀ ਗੱਲ ਕਰ ਲਓ ਤੇ ਸਾਨੂੰ ਸੁਨੇਹਾ ਪਾ ਦਿਓ, ਫਿਰ ਆਪਾਂ ਕੁੜੀ ਤਾਂ ਹੀ ਵੇਖਣ ਆਈਏ, ਨਹੀਂ ਤੇ ਟਾਈਮ ਵੇਸਟ ਕਰਨ ਦੀ ਕੀ ਲੋੜ ਹੈ।
ਹਾਂਜੀ। ਹਾਂਜੀ, ਨਹੀਂ ਨਹੀਂ, ਹੁਣ ਅਸੀਂ ਉੱਧਰ ਹੀ ਜਾਣਾ ਸਿੱਧਾ, ਫਿਰ ਉਹਨਾਂ ਨੂੰ ਤੁਹਾਨੂੰ ਪੁੱਛ ਕੇ ਤੇ ਫੋਨ ਕਰ ਦਿੰਦੇ ਹਾਂ।
ਠੀਕ ਹੈ ਜੀ।
ਬਾਕੀ ਵਿਚੋਲੇ ਦਾ ਤੇ ਕੰਮ ਹੀ ਹੁੰਦਾ ਵਿੱਚ ਓਲਾ,
ਹਾਂ, ਇਹ ਤੇ ਬਹੁਤ ਵਧੀਆ ਗੱਲ ਵੀਰ ਨੇ ਕਹਿਤੀ ਹੈ। ਤੇ ਓਲੇ ਰੱਖੇ ਕੰਮ ਹੋ ਜੇ ਨਾ ਤੇ ਦੋ ਪਾਸਿਆਂ ਦੀ ਇੱਜ਼ਤ ਵੀ ਰੱਖੀ ਜਾਂਦੀ ਹੈ। ਠੀਕ ਹੈ,
ਨਾਲੇ ਕੁੜੀ ਦੀ ਬੱਲੇ ਬੱਲੇ, ਨਾਲੇ ਸਾਡੀ ਉਹਦੀ ਇੱਜ਼ਤ ਬਣ ਜੂਗੀ, ਮੇਰੀ ਇੱਜ਼ਤ। ਬਾਕੀ ਦੇਣਾ ਤੇ ਉਹਨਾਂ ਨੇ ਧੀ ਨੂੰ ਆ।
ਠੀਕ ਹੈ, ਕੋਈ ਨਹੀਂ ਜੀ, ਹਾਂਜੀ।
ਠੀਕ ਹੈ, ਬੈਠੋ ਫਿਰ ਮੈਂ ਚਾਹ ਬਣਾ ਕੇ ਲਿਆਨੀ ਆ।
ਨਹੀਂ ਨਹੀਂ, ਹੁਣ ਅਸੀਂ ਉੱਧਰ ਵੀ ਜਾਣਾ ਹੈ, ਸਾਡੇ ਕੋਲ ਟਾਈਮ ਘੱਟ ਹੈ ਹੁਣ ਅਸੀਂ।
ਨਾਲੇ ਮੈਂ ਵੀ ਜਾਵਾਂ ਯਾਰ ਕੰਮ ਤੇ, ਮੈਂ ਵੀ ਉੱਥੇ ਪਿੱਛੇ ਛੱਡ ਕੇ ਆਇਆ।
ਹਾਂ ਹਾਂ, ਠੀਕ ਹੈ ਸੇਵਕ, ਜਾ।
ਚਲੋ ਠੀਕ ਆ ਫਿਰ ਭਾਜੀ।
ਠੀਕ ਹੈ,
ਠੀਕ ਹੈ ਜੀ।
ਠੀਕ ਹੈ।
ਚੰਗਾ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਮਾਤਾ ਮੇਰੀ ਗੱਲ ਸੁਣ, ਤੂੰ ਪਾਪਾ ਨੂੰ ਕਿਉਂ ਬਿਠਾਇਆ ਵਿੱਚ?
ਤੇਰੀਆਂ ਤੇ ਹੁਣ ਸੱਤੇ ਹੀ ਘਿਓ ਚ ਆ, ਤੂੰ ਪਾਪਾ ਦੀ ਨਾ ਗੱਲ ਕਰ। ਪੁੱਤ ਪਿਓਾਂ ਨੂੰ ਵਿੱਚ ਤੇ ਬਿਠਾਉਣਾ ਹੀ ਪੈਂਦਾ ਵਾ, ਤੈਨੂੰ ਪਤਾ ਮੈਂ ਆਪੇ ਬਥੇਰੀਆਂ ਗੱਲਾਂ ਜਾਣਦੀ ਆ।
ਉਹਨਾਂ ਨੂੰ ਤੇ ਵਿੱਚ ਬਿਠਾਇਆ, ਚਲੋ ਠੀਕ ਆ, ਗੱਲਾਂ ਕਿਹੋ ਜਿਹੀਆਂ ਕਰਨ ਲੱਗ ਪਏ ਵੀ ਖਰਚਾ ਇਹ ਕਰੋ ਯਾਰ, ਖਰਚੇ ਤੋਂ ਬਚਣ ਨੂੰ ਤਾਂ ਅਸੀਂ ਆਹ ਕੁਝ ਕਰਨੇ ਆ।
ਚੱਲ ਪੁੱਤ ਪਿਓ ਆ ਨਾ, ਉਹਨੂੰ ਰੀਝ ਆ, ਇਹ ਖਰਚੇ ਥੋੜੀ ਉਹਨੂੰ ਇੰਝ ਆ ਵੀ ਇਹਨੂੰ ਚਾਅ ਵਾ ਤੇ ਮੈਂ ਆਪੇ ਕਰ ਲੂੰਗਾ ਇਹਦੇ ਚਾਅ ਪੂਰੇ।
ਸਾਨੂੰ ਕਿਹੜਾ ਰਿਸ਼ਤਿਆਂ ਦੀ ਕਮੀ ਹੈ?
ਹਾਂ ਕੋਈ ਨੀ ਗਾ, ਇਹ ਵਿਚੋਲੇ ਜਿਹੜੇ ਹੁੰਦੇ ਨਾ, ਇਹ ਪੁੱਤ ਇਦਾਂ ਹੀ ਕਰਦੇ ਰਹਿੰਦੇ ਆ, ਇਹ ਸਭ ਵਿੱਚੋਂ ਵਿੱਚ ਕੁੰਡੀਆਂ ਫਸਾਈਆਂ ਹੁੰਦੀਆਂ ਇਹਨਾਂ ਨੇ। ਤੇ ਹੁਣ ਉਹ ਮੰਨ ਹੀ ਗਏ ਆ ਨਾ, ਕਰਨਗੇ ਹੀ ਕੁਛ, ਕੋਈ ਗੱਲ ਨੀ, ਵੇਖਦਾ ਜਾ ਤੂੰ।
ਜੇ ਨਾ ਉਹ ਗੱਲ ਜੇ ਨਾ ਕਰਨੀ ਹੁੰਦੀ ਨਾ, ਇਹਨਾਂ ਹੁਣੇ ਕਰ ਜਾਣੀ ਸੀ।
ਓਏ ਹਾਂ
ਹਾਂ ਭੈਣ ਨੇ ਮੈਨੂੰ ਕਦੋਂ ਰਿਸ਼ਤਾ ਕਰਾਉਣ ਦੀ ਦੱਸ ਆ ਮੈਨੂੰ, ਭੈਣ ਕਦੋਂ ਰਿਸ਼ਤਾ ਕਰਾਉਣ ਦੀ? ਆਂਦੀ ਆਖੇ ਜੀ ਮੈਂ ਰਿਸ਼ਤਾ ਕਰਾਉਣ ਦੀ ਇਹਨੂੰ।
ਮੈਂ ਤੂੰ ਛੱਡ, ਉਹ ਵਿਚੋਲਿਆਂ ਸਾਹਮਣੇ ਤੇ ਉਹਨੇ ਗੱਲ ਰੱਖਣੀ ਸੀ ਨਾ, ਮਾਂ ਕਿਹੜੀ ਦੀ ਧੀ ਆ ਉਹ, ਰਿਸ਼ਤੇ ਤੈਨੂੰ ਕਿਹੜੇ ਆਉਣ ਡੇ ਆ?
ਭੈਣ ਉਹਦਾ ਚਲਾਕ ਬੜੀ ਊ,
ਤੇ ਮੈਂ ਤੈਨੂੰ ਦੱਸਿਆ ਤਾਂ ਹੈਗਾ ਵੀ ਧੀ ਤੇ ਮੇਰੀ ਆ ਨਾ।
ਵੇਖਿਆ ਕਿੱਦਾਂ ਉਹਨਾਂ ਦੀ ਬੋਲਤੀ ਬੰਦ ਕੀਤੀ ਸੀ ਉਹਨਾਂ।
ਆਹੋ
ਮਾਤਾ ਗੱਡੀ ਦੇਣਗੇ ਉਹ?
ਉਹ ਦੇਣਗੇ ਹੀ ਦੇਣਗੇ ਗੱਡੀ ਤੇ ਉਹਨਾਂ ਦਾ ਪਿਓ ਵੀ ਦਊਗਾ, ਤੂੰ ਵੇਖਦਾ ਜਾ। ਜਿੰਨਾ ਚਿਰ ਮੇਰੇ ਬੂਹੇ ਅੱਗੇ ਗੱਡੀ ਨਾ ਨਾ ਲੱਗੀ ਤੇ ਵਿਚੋਲਿਆਂ ਨੂੰ ਵੀ ਮੈਂ ਕੱਖ ਨਹੀਂ ਦੇ ਕੇ ਤੋਰਨਾ। ਜਿਹੜੇ ਮੁੰਦਰੀਆਂ ਛੱਲੇ ਭਾਲਦੇ ਆ ਨਾ, ਵੇਖੀ ਇਹਨਾਂ ਦਾ ਕਿੱਦਾਂ ਕਾਲਾ ਮੂੰਹ ਕਰਕੇ ਤੋਰਦੀ।
ਮਾਤਾ, ਇੱਕ ਗੱਲ ਹੀ, ਵਿਆਹ ਤੇ ਮੇਰਾ ਕੁੜੀ ਵੱਲ ਧਿਆਨ ਘੱਟ ਤੇ ਗੱਡੀ ਵੱਲ ਧਿਆਨ ਜ਼ਿਆਦਾ ਹੋਣਾ ਈ।
ਵੇਖੀ ਤੂੰ, ਗੱਡੀ ਦੇਣਗੇ ਹੀ ਦੇਣਗੇ।
ਨਾ ਦਿੱਤੀ ਤੇ ਵਿਚੋਲੇ ਨੂੰ ਛਿੱਤਰ ਵੇਖੀ ਕਿੱਦਾਂ ਫੇਰਦਾ, ਮੈਂ ਖਾਲੀ ਤੋਰੂ ਉਹਨੂੰ ਪਿਓ ਦੇ ਪੁੱਤ ਨੂੰ। ਪਾਪਾ ਨਾ ਪੰਗਾ ਪਾ ਦੇ, ਇਹ ਬੜਾ ਕਿੱਡਾ ਦਇਆਵਾਨ ਬਣਿਆ ਫਿਰਨ ਡਿਆ ਈ, ਆਖੇ ਖਰਚਾ ਮੈਂ ਕਰੂੰਗਾ।
ਵੇ ਨਹੀਂ ਪਾਉਂਦਾ ਪੰਗਾ।
ਮਾਤਾ, ਮੈਨੂੰ ਇੱਕ ਗੱਲ ਦੱਸ, ਤੁਹਾਡੇ ਵਿਆਹ ਤੇ ਪਾਪਾ ਨੇ ਕੁਝ ਲਿਆ ਸੀ?
ਉਹਨੇ ਨੀ ਭਰਾਵਾ ਕੁਛ ਵੀ ਮੰਗਿਆ, ਮੇਰੇ ਪਿਓ ਨੇ ਆਪੇ ਹੀ ਬਥੇਰਾ ਕੁਛ ਦੇ ਦਿੱਤਾ ਸੀ। ਉਹ ਕੁਛ ਹੀ ਵਰਤਣ ਦਏ ਜੇ ਨਾਨੇ ਦਾ ਦਿੱਤਾ ਹੀ। ਮੇਰਾ ਪਿਓ ਪਤਾ ਕਿੱਡਾ ਦਲੇਰ ਸੀਗਾ, ਉਹ ਤੇ ਮੈਨੂੰ ਪੁੱਤਾਂ ਵਾਂਗੂ ਜਾਣਦਾ ਸੀ ਮੇਰਾ ਪਿਓ।
ਤਾਂ ਹੀ ਤੇ ਦੇ ਦਿੱਤਾ ਸਾਰਾ ਕੁਝ ਤੁਹਾਨੂੰ, ਤਾਂ ਹੀ ਤੇ ਗੱਡੀ ਥੱਲੇ ਆ ਮੇਰੇ।
ਆਹੋ, ਤੈਨੂੰ ਮਿਲ ਜੂ ਗੱਡੀ, ਟੈਨਸ਼ਨ ਨਾ ਬਹੁਤੀ, ਗੱਡੀ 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 ਕਰੀ ਜਾਂਦਾ ਵਾ।
ਆ ਤੁਹਾਡੇ ਵਾਲਿਆਂ ਤੇ ਜਿੱਦਾਂ ਵਿਆਹ ਤੇ ਮਰੂਤੀ ਦਿੱਤੀ ਸੀ ਨਾ ਤੇਰੇ ਪਿਓ ਨੇ,
ਆਹ ਉਦੋਂ ਉਦੋਂ ਮਰ ਜੇ ਕੌਣ ਮਰੂਤੀਆਂ ਦਿੰਦਾ ਸੀ। ਬਥੇਰਾ ਮੇਰੇ ਪਿਓ ਨੇ ਗਹਿਣਾ ਗੱਟਾ ਪਾਇਆ ਸੀ ਸਾਰੇ ਟੱਬਰ ਨੂੰ, ਤੇਰੀ ਦਾਦੀ ਨੂੰ, ਦਾਦੇ ਨੂੰ, ਤਾਏ ਨੂੰ, ਫਲਾਣੇ ਨੂੰ, ਢਿੰਗੜੇ ਨੂੰ, ਸਾਰਿਆਂ ਨੂੰ ਪਾਇਆ ਸੀ। ਇਹਦੀ ਤੂੰ ਛੱਡ ਗੱਲ ਪਿਓ ਦੀ।
ਇਹਨੂੰ ਸਾਂਭ ਲਈ ਬਸ, ਹੁਣ ਇਹ ਨਾ ਕੋਈ ਪੰਗਾ ਪਾ ਦੇ ਕਿਤੇ।
ਕੋਈ ਨਹੀਂ, ਤੂੰ ਇਹਦੀ ਨਾ ਟੈਨਸ਼ਨ ਲੈ। ਤੈਨੂੰ ਪਤਾ ਸੇਵਕ, ਮੇਰੇ ਪਿਓ ਨੇ ਤੇ ਕੋਈ ਜੀ ਨਹੀਂ ਇਹਨਾਂ ਦਾ ਛੱਡਿਆ ਜਿਹਨੂੰ ਉਹਨੂੰ ਮੁੰਦਰੀਆਂ ਛੱਲੇ ਨਹੀਂ ਪਾਏ। ਮੈਨੂੰ ਤੇ ਆਪਣੇ ਪਿਓ ਦੀ ਪੁੱਤ ਲੈਣ ਦੀ ਤੇ ਛੱਡ ਗੱਲ, ਮੈਨੂੰ ਤੇ ਆਪਣੇ ਪਿਓ ਦੀ ਯਾਦ ਹੀ ਬੜੀ ਆਉਂਦੀ ਪੁੱਤ। ਜੇ ਅੱਜ ਕਿਤੇ ਹੁੰਦਾ ਤੇ ਉਹਨੇ ਤੇਰੇ ਇੰਨੇ ਚਾਅ ਕਰਨੇ ਸੀ ਨਾ ਪੁੱਤ, ਕੋਈ ਹਿਸਾਬ ਨਹੀਂ।
ਮਾਤਾ, ਪੁਰਾਣੇ ਖਿਆਲਾਂ ਚੋਂ ਬਾਹਰ ਆ ਜਾ ਤੂੰ, ਛੱਡ ਦੇ ਇਹ ਗੱਲਾਂ।
ਇਹ ਪੁਰਾਣੇ ਕਿਹੜੇ ਖਿਆਲ ਆ, ਕੱਲ ਦੀਆਂ ਗੱਲਾਂ ਵਾ। ਦੱਸ ਆ ਤੇਰੇ ਭਾ ਦੇ ਪੁਰਾਣੇ ਹੋ ਗਏ ਆ।
ਆ ਕੱਲ ਦੀਆਂ, ਆਹੋ ਕਿ ਕੱਲ ਦੀਆਂ, ਜਿੱਦਾਂ ਮੈਂ ਕੱਲ ਹੀ ਵੇਖਿਆ ਸਾਰਾ ਕੁਝ। ਨਾਲੇ ਮੇਰੀ ਗੱਲ ਸੁਣ, ਦੇਣਾ ਤੇ ਉਹਨਾਂ ਆਪਣੀ ਧੀ ਨੂੰ ਹੀ ਆ, ਗੱਡੀ ਤੇ ਉਹਨਾਂ ਆਪਣੀ ਧੀ ਨੂੰ ਦੇਣੀ ਆ।
ਤੇ ਮਰ ਜੇ ਵਰਤਣੀ ਤੇ ਤੂੰ ਹੀ ਆ।
ਉਹ ਇਹ ਚੇਤਾ ਹੀ ਨਹੀਂ ਸੱਚ, ਆਫਿਸ ਤੇ ਮੈਂ ਲੈ ਕੇ ਜਾਇਆ ਕਰਨੀ ਹੈ, ਉਹ ਤੇ ਘਰ ਜੋਗੀ ਰਹਿ ਜਾਣਾ ਉਹਨੇ।
ਹਾਂ ਚੱਲ ਤੂੰ ਵੇਖਦਾ ਜਾ ਅੱਗੇ ਅੱਗੇ।
ਹੋਰ ਭੈਣ ਜੀ, ਤੁਸੀਂ ਕੱਲ ਆਏ ਨਹੀਂ, ਮੈਂ ਕੱਲ ਤੁਹਾਨੂੰ ਉਡੀਕਦੀ ਰਹੀ।
ਉਹ ਕੱਲ ਅਸੀਂ ਉਧਰ ਗਏ ਸੀ ਮੁੰਡੇ ਵਾਲਿਆਂ ਵੱਲ, ਤੇ ਉਹ ਫਿਰ ਉਧਰ ਟਾਈਮ ਲੱਗ ਗਿਆ ਗੱਲਬਾਤ ਕਰਦੇ, ਤੁਹਾਨੂੰ ਪਤਾ ਹੀ ਹੈ ਫਿਰ ਜਦੋਂ ਜਾਓ ਗੱਲਬਾਤ ਕਰਦੇ ਟਾਈਮ ਤੇ ਲੱਗ ਹੀ ਜਾਂਦਾ ਵਾ।
ਉਹ ਤਾਂ ਤੁਹਾਡੀ ਗੱਲ ਸਹੀ ਹੈ ਭੈਣ ਜੀ, ਤੁਸੀਂ ਕੱਲ ਆ ਜਾਂਦੇ ਤੇ ਮੈਨੂੰ ਕੁਛ ਦੱਸ ਦਿੰਦੇ।
ਹਾਂ।
ਅਸੀਂ ਤੇ ਅੱਜ ਤਿਆਰੀ ਕੀਤੀ ਸਾਰੀ।
ਹਾਂ ਹਾਂ, ਕੋਈ ਗੱਲ ਨਹੀਂ, ਉਹ ਭਾਵੇਂ ਸਾਡੇ ਬੈਠੇ ਬੈਠੇ ਹੁਣੇ ਹੀ ਆ ਜਾਣ, ਕੋਈ ਗੱਲ ਨਹੀਂ, ਟੈਨਸ਼ਨ ਵਾਲੀ ਕੋਈ ਗੱਲ ਨਹੀਂ ਗੀ।
ਚਲੋ ਭੈਣ ਜੀ, ਟੈਨਸ਼ਨ ਵਾਲੀ ਤੁਸੀਂ ਤੇ ਕਹਿੰਦੇ ਕੋਈ ਗੱਲ ਨਹੀਂ, ਪਰ ਜਿਨ੍ਹਾਂ ਦੀਆਂ ਧੀਆਂ ਹੁੰਦੀਆਂ ਨਾ, ਉਹਨਾਂ ਨੂੰ ਤਾਂ ਟੈਨਸ਼ਨ ਹੁੰਦੀ ਹੈ।
ਉਹ ਤੁਹਾਡੀ ਗੱਲ ਠੀਕ ਆ, ਪਰ ਇਹ ਵਾ ਕਿ ਉਹਨਾਂ ਨੂੰ ਮੈਨੂੰ ਪਤਾ ਵਾ ਕਿ ਉਹਨਾਂ ਹਾਂ ਕਰ ਦੇਣੀ ਆ। ਤੁਸੀਂ ਇਸ ਚੀਜ਼ ਤੋਂ ਘਬਰਾਓ ਨਾ। ਤੇ ਮੇਰੀ ਹੁਣੇ ਉਹ ਮੈਂ ਆਉਂਦਿਆਂ ਉਹਨਾਂ ਨਾਲ ਗੱਲ ਕਰਕੇ ਹੀ ਆਈ ਸੀ ਤੇ ਸਾਰਾ ਕੁਝ ਵਧੀਆ ਹੈ। ਪਰ ਮੈਂ ਤੁਹਾਡੇ ਨਾਲ ਵੈਸੇ ਆਪਣੇ ਤੌਰ ਤੋਂ ਗੱਲ ਕਰਨ ਲੱਗੀ ਆ ਕਿ ਤੁਸੀਂ ਕਹਿੰਦੇ ਕਿ ਅਸੀਂ ਵਿਆਹ ਸਿੰਪਲ ਕਰਨਾ ਹੈ।
ਭੈਣ
ਮੈਂ ਤੁਹਾਨੂੰ ਪਤਾ ਕੀ ਕਹਿਣਾ ਚਾਹੁੰਦੀ ਆ, ਵੇਖੋ ਤੁਸੀਂ ਆਪਣਾ ਘਰ ਘਰ ਵਾਲੀ ਗੱਲ ਹੈਗੀ ਆ, ਹਨਾ।
ਹਾਂਜੀ।
ਉਹਨਾਂ ਨੇ ਵੈਸੇ ਮੈਨੂੰ ਕੁਝ ਨਹੀਂ ਕਿਹਾ, ਨਾ ਉਹਨਾਂ ਨੇ ਕੋਈ ਡਿਮਾਂਡ ਹੀ ਰੱਖੀ ਆ।
ਠੀਕ ਹੈ।
ਪਰ ਚਲੋ ਧੀ ਆ ਨਾ, ਧੀ ਦਾ ਫਿਰ ਵੀ ਕਰਨਾ ਚਾਹੀਦਾ। ਕੰਨਿਆਦਾਨ ਕਹਿੰਦੇ ਸਭ ਤੋਂ ਵੱਡਾ ਦਾਨ ਆ।
ਹਾਂਜੀ।
ਤੇ ਹੋ ਸਕਦਾ ਵੀ ਉਹ ਕੁੜੀ ਵੇਖਣ ਆਉਣ ਤੇ ਨਾਲ ਹੀ ਲੈ ਜਾਣ, ਪਰ ਇਹ ਕਿ ਚਲੋ।
ਇੱਕ ਮਿੰਟ ਭੈਣ ਜੀ, ਮੈਂ ਤੁਹਾਡੀ ਗੱਲ ਟੋਕ ਰਿਹਾ, ਮਾਫੀ ਚਾਹੁੰਦਾ। ਹੁਣ ਭੈਣ ਮੈਂ ਇੱਦਾਂ ਨਾ ਤੋਰ ਦਾਂਗਾ।
ਨਹੀਂ ਨਹੀਂ, ਉਹ ਤੇ ਆਪਾਂ ਵੀ ਕਹਿੰਦੇ ਆ ਕਿ ਚਲੋ।
ਕੋਈ ਰੀਤੀ ਰਿਵਾਜ ਕਰਨਾ ਪੈਂਦਾ ਤੁਹਾਡਾ ਵੀ।
ਹਾਂਜੀ, ਤੇ ਮੈਂ ਇਹੋ ਹੀ ਕਹਿੰਦੀ ਕਿ ਚਲੋ ਅਸੀਂ ਉਹਨਾਂ ਨੂੰ ਵੈਸੇ ਕਿਹਾ ਸੀ ਕਿ ਚੁੰਨੀ ਚੜਾਵਾ ਕਰਾਂਗੇ, ਠੀਕ ਹੈ, ਉਹ ਮੰਨ ਵੀ ਗਏ ਸੀ, ਕਹਿੰਦੇ ਕਿ ਸਾਨੂੰ ਕੁਛ ਨਹੀਂ ਚਾਹੀਦਾ।
ਹਾਂਜੀ। ਹਾਂ,
ਪਰ ਮੈਂ ਇਹ ਚੀਜ਼ ਚਾਹੁੰਦੀ ਕਿ ਆਪਾਂ ਕਿਉਂ ਨਾ ਉਹਨਾਂ ਦਾ ਸਟੇਟਸ, ਉਹਨਾਂ ਦਾ ਲੈਵਲ ਵੇਖ ਕੇ ਕਿ ਚਲੋ ਰੋਟੀ ਪਾਣੀ ਬਰਾਤ ਤੇ ਚੱਜ ਦੀ ਹੋਣੀ ਚਾਹੀਦੀ ਨਾ।
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਭੈਣ ਜੀ। ਚਲੋ ਵੇਖੋ, ਮੈਂ ਚਾਹੁੰਦੀ ਹਾਂ ਕਿ ਜਿਹੜਾ ਆਪਾਂ ਰੋਟੀ ਤੇ ਖਰਚਾ ਕਰਨਾ ਵਾ, ਆਪਾਂ ਆਪਣੀ ਧੀ ਨੂੰ ਕੋਈ ਚੀਜ਼ ਦੇ ਦਈਏ ਜਿਹੜੀ ਅੱਗੇ ਜਾ ਕੇ ਉਹਦੇ ਕੰਮ ਆਵੇ।
ਉਹ ਤੁਹਾਡੀ ਠੀਕ ਹੈ ਗੱਲ, ਪਰ ਉਹਨਾਂ ਦੇ ਘਰ ਸਾਰਾ ਕੁਛ ਹੈਗਾ ਵਾ। ਚੀਜ਼ ਦੀ ਤਾਂ ਲੋੜ ਪੈਂਦੀ ਜੇ ਘਰ ਵਿੱਚ ਕੁਛ ਨਾ ਹੋਵੇ ਤੇ ਆਪਾਂ ਦੇਣੀ, ਤੇ ਉਹਨਾਂ ਨੇ ਤੇ ਕੁਛ ਮੰਗਿਆ ਹੀ ਨਹੀਂ। ਤੁਸੀਂ ਵਿਆਹ ਵਧੀਆ ਕਰ ਦਿਓ।
ਚਲੋ ਭੈਣ ਜੀ, ਹਰ ਇੱਕ ਮਾਂ ਪਿਓ ਦੀ ਇਹੀ ਇੱਛਾ ਹੁੰਦੀ ਆ ਕਿ ਉਹ ਆਪਣੇ ਬੱਚੇ ਨੂੰ ਸੋਹਣੇ ਤਰੀਕੇ ਤੋਰੇ।
ਹਾਂਜੀ।
ਚਲੋ ਮੈਂ ਤੁਹਾਡੀ ਗੱਲ ਵੱਲ ਗੌਰ ਕਰਾਂਗੀ। ਕਿਉਂ ਸਾਗਰ, ਦੱਸ ਪੁੱਤ।
ਕੋਈ ਗੱਲ ਨਹੀਂ ਮੰਮੀ, ਕੋਈ ਗੱਲ ਨਹੀਂ ਮੰਮੀ, ਜਿੱਦਾਂ ਉਹ ਚਾਹੁੰਦੇ ਆ।
ਤੇ ਫਿਰ ਆਪਾਂ ਪੈਲਸ ਕਰ ਲਈਏ, ਰੋਟੀ ਪਾਣੀ ਦਾ ਖਰਚਾ ਕਰ ਲਈਏ ਚੰਗਾ।
ਕਰ ਲੈਂਦੇ ਮੰਮੀ, ਪੈਲਸ ਕਰ ਲੈਂਦੇ ਹਾਂ। ਮੈਂ ਲੋਨ ਲੈ ਲੈਂਦਾ ਫਿਰ।
ਚੱਲ ਪੁੱਤ, ਇੱਕੋ ਇੱਕ ਤੇਰੀ ਭੈਣ ਆ, ਸੋਹਣੇ ਤਰੀਕੇ ਆਪਾਂ ਤੋਰ ਦਈਏ।
ਹਾਂਜੀ ਮੰਮੀ।
ਹੋਰ ਸਾਨੂੰ ਕੀ ਚਾਹੀਦਾ? ਚੰਗੇ ਘਰ ਚੱਲ ਜੂਗੀ, ਚੰਗਿਆਂ ਨਾਲ ਮੱਥਾ ਲੱਗੂਗਾ। ਬਾਕੀ ਭੈਣ ਜੀ ਦੀ ਇੰਨੀ ਸਿਫਤ ਆ ਕਿ ਚੰਗਾ ਰਿਸ਼ਤਾ ਲੈ ਕੇ ਆਏ ਸਾਡੇ ਘਰ।
ਮੰਮੀ ਠੀਕ ਆ। ਜਿੱਦਾਂ ਤੁਸੀਂ ਕਹੋ ਮੰਮੀ, ਉੱਦਾਂ ਹੀ ਹੋਊਗਾ।
ਚੱਲ ਮੇਰਾ ਪੁੱਤ, ਤੂੰ ਫਿਰ ਸੋਚ।
ਠੀਕ ਹੈ।
ਜੀ, ਮੇਰੀ ਗੱਲ ਸੁਣੇਗਾ?
ਮੈਂ ਆਇਆ ਮੰਮੀ, ਇੱਕ ਮਿੰਟ।
ਠੀਕ ਹੈ ਭੈਣ ਜੀ। ਤੇ ਭਾਜੀ, ਤੁਸੀਂ ਇੰਜ ਕਰਨਾ, ਉਹਨਾਂ ਦੇ ਘਰਦਿਆਂ ਨਾਲ ਸਾਰੀ ਗੱਲ ਖੁੱਲ੍ਹ ਕੇ ਕਰ ਲਿਓ ਇੱਕ ਵਾਰੀ ਕਿ ਵੇਖ ਲਓ।
ਗੱਲ ਤਾਂ ਭੈਣ ਜੀ ਸਾਰੀ ਕਰ ਲਈ ਹੋਈ ਆ।
ਪਤਾ ਕੀ ਆ, ਵੇਖੋ ਸਾਡੇ ਕੋਲ ਧੀ ਧੀ ਹੈਗੀ ਆ, ਬਾਕੀ ਤੁਹਾਡੇ ਸਾਹਮਣੇ ਮੁੰਡੇ ਨੇ ਕਰਜ਼ਾ ਵੀ ਲੈਣਾ, ਵਿਆਹ ਵੀ ਕਰ ਦੇਗਾ।
ਹਾਂਜੀ।
ਚਲੋ ਚੰਗਾ ਕਿ ਉਹਨੂੰ ਵੀ ਪਤਾ ਮੇਰੀ ਇੱਕੋ ਧੀ ਆ, ਤੇ ਜੋ ਵੀ ਆ ਅਸੀਂ ਕਰਾਂਗੇ ਰਲ ਮਿਲ ਕੇ, ਤੇ ਗਾਂਹ ਸਾਡੀ ਧੀ ਸੌਖੀ ਰਵੇ। ਮੈਨੂੰ ਹੋਰ ਕੁਛ ਨਹੀਂ ਚਾਹੀਦਾ।
ਨਹੀਂ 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 ਭੈਣ ਜੀ, ਤੁਸੀਂ ਤਾਂ ਤੁਹਾਡੀ ਨਹੀਂ ਸਾਡੀ ਵੀ ਧੀ ਹੈ। ਇਸੇ ਕਰਕੇ ਤਾਂ ਅਸੀਂ ਕਿਹਾ ਸੀ ਕਿ ਅਸੀਂ ਉਸੇ ਘਰ ਵਿੱਚ ਰਿਸ਼ਤਾ ਕਰਾਉਣਾ, ਤੁਹਾਡੇ ਕੋਲ ਆਪ ਹੀ ਮੰਗ ਕੇ ਅਸੀਂ ਰਿਸ਼ਤਾ ਲਿਆ ਸੀ। ਤੁਸੀਂ ਇਸ ਚੀਜ਼ ਦੀ ਪਰਵਾਹ ਨਾ ਕਰੋ, ਉਹਨੂੰ ਕੋਈ ਕਮੀ ਨਹੀਂ ਆਉਂਦੀ।
ਚਲੋ ਭੈਣ ਜੀ, ਚਲੋ ਭੈਣ ਜੀ, ਤੁਸੀਂ ਫਿਰ ਕਰੋ ਉਹਨਾਂ ਨੂੰ ਫੋਨ ਤੇ ਮੈਂ ਵੀ ਚਾਹ ਪਾਣੀ ਦੀ ਤਿਆਰੀ ਕਰਾਂ।
ਹਾਂਜੀ, ਕੋਈ ਨਹੀਂ, ਪੁੱਛਦੇ ਫੋਨ ਕਰਕੇ ਕਿੰਨੇ ਕੁ ਚਿਰ ਤੱਕ ਆਉਂਦੇ।
ਤੁਸੀਂ ਵੀ ਉਦੋਂ ਦੇ ਬੈਠੇ ਹੋ, ਚਾਹ ਨਹੀਂ ਪੀਤੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਾਡਾ ਆਪਣਾ ਘਰ ਹੈ।
ਕਹਿੰਦੇ ਉਹਨਾਂ ਦੇ ਆਇਆ ਪੀਓਗੇ।
ਹਾਂਜੀ, ਕੋਈ ਗੱਲ ਨਹੀਂ, ਉਹਨਾਂ ਨੇ ਬਸ ਆਉਣ ਹੀ ਵਾਲੇ, ਤਿਆਰੀ ਸੀ ਜਦੋਂ ਮੈਂ ਤੁਰਨ ਲੱਗੀ ਫੋਨ ਕਰਕੇ ਹੀ ਤੁਰੀ ਸੀ।
ਠੀਕ ਆ।
ਤੇ ਉਹ ਕਹਿੰਦੇ ਬਸ ਅਸੀਂ ਪਹੁੰਚਣ ਹੀ ਲੱਗੇ ਆ। ਉਹ ਮੁੰਡਾ ਕਿਤੇ ਕੰਮ ਗਿਆ ਸੀ ਨਾ, ਤੇ ਉਹ ਕਹਿੰਦੇ ਆ ਜਾਂਦਾ ਤੇ ਫਿਰ ਅਸੀਂ ਨਾਲ ਹੀ ਆ ਜਾਂਗੇ।
ਚਲੋ ਠੀਕ ਹੈ, ਬਾਕੀ ਮੈਂ ਸਾਗਰ ਨੂੰ ਭੇਜਾਂ ਬਾਜ਼ਾਰੋਂ ਥੋੜਾ ਬਹੁਤਾ ਸਮਾਨ ਲੈ ਆਵੇ।
ਹਾਂਜੀ, ਕੋਈ ਨਹੀਂ, ਤੁਸੀਂ ਆਪਣੀ ਤਿਆਰੀ ਕਰੋ, ਆ ਜਾਣਾ ਉਹਨਾਂ ਨੇ ਹੁਣੇ।
ਬੈਠੋ ਤੁਸੀਂ, ਆਈ ਜੇ 5 ਮਿੰਟ।
ਹਾਂਜੀ, ਕੋਈ।
ਬੋਲ, ਆਵਾਜ਼ ਮਾਰੀ ਸੀ।
ਕੀ ਬੋਲਣ ਸੀ ਉੱਥੇ?
ਕੀ ਬੋਲਿਆ?
ਲੋਨ ਚੁੱਕੋਗੇ ਹੁਣ ਤੁਸੀਂ? ਨਾ ਮੇਰੇ ਵਾਰੀ ਤਾਂ ਲੋਨ ਚੁੱਕਿਆ ਨਹੀਂ ਗਿਆ।
ਉਹ ਹੌਲੀ ਬੋਲ, ਬਾਹਰ ਬੈਠੇ, ਹੌਲੀ ਬੋਲ। ਗਵਾਂਢੀਆਂ ਦੀ ਆਵਾਜ਼ ਬਾਹਰ ਜਾਣੀ, ਉਹਨਾਂ ਨੇ ਪਹਿਲਾਂ ਸੁਣ ਲੈਣਾ ਹੀ। ਉਹ ਹੌਲੀ ਬੋਲ।
ਮੇਰੇ ਵਾਰੀ ਲੋਨ ਚੁੱਕਿਆ ਗਿਆ ਤੁਹਾਡੇ ਕੋਲ? ਮੈਂ ਤੁਹਾਨੂੰ ਕਿਹਾ ਮੈਨੂੰ ਦੋ ਚੂੜੀਆਂ ਬਣਾ ਦਿਓ, ਉਹ ਤਾਂ ਤੁਸੀਂ ਕਹਿੰਦੇ ਸੋਨਾ ਪਤਾ ਕਿੱਡਾ ਮਹਿੰਗਾ ਹੋ ਗਿਆ ਵਾ, ਤੂੰ ਬਹਿ ਜਾ ਚੁੱਪ ਕਰਕੇ।
ਉਹ ਤਾਂ ਤੈਨੂੰ ਪਤਾ ਤਾਂ ਹੈ ਮੇਰਾ ਕੰਮ ਕਰਦਾ ਕਿੰਨਾ ਕੁ ਹੈਗਾ ਵਾ। ਹੁਣ ਮੇਰੀ ਭੈਣ ਦਾ ਮਹਾਂ ਵਿਆਹ ਹੋਣ ਲੱਗਾ ਵਾ। ਹੁਣ ਭੈਣ ਦੇ ਵਿਆਹ ਨੂੰ ਵੀ ਲੱਖ ਰੁਪਏ ਲੋਨ ਚੁੱਕਣ ਲੱਗਾ ਵਾ। ਲੋਕੀ ਉਹਦੇ 20-20 ਲੱਖ ਰੁਪਏ ਚੁੱਕ ਕੇ ਵਿਆਹ ਕਰਾਈ ਜਾਂਦੇ ਵਾ। ਦੇਖ ਮੇਰੀ ਗੱਲ ਸੁਣ, ਹੁਣ ਸਾਡੇ ਦੋਨਾਂ ਦਾ ਵਿਆਹ ਕਿੱਡਾ ਵਧੀਆ ਆਇਆ ਵਾ, ਕਿੱਡੇ ਸੋਹਣੇ ਤਰੀਕੇ ਨਾਲ ਆਇਆ ਵਾ। ਹੁਣ ਮੇਰੀ ਭੈਣ ਦਾ ਵਿਆਹ ਹੋਣ ਡਿਆ ਵਾ, ਸ਼ੌਕ ਆ ਉਹ ਚੁੰਨੀ ਚੜਾਵੇ ਨਾਲ ਮੰਨ ਗਏ ਵਾ ਤੇ ਉਹਨਾਂ ਨੇ ਕਹਿ ਨਹੀਂ ਦਿੱਤਾ ਕਿ ਇਹ ਪੈਲਸ ਕਰਨਾ, ਜੋੜ ਕਰਨਾ ਵੱਡਾ। ਮੇਰਾ ਤੇ 15-20 ਲੱਖ ਹੋ ਜਾਣਾ ਸੀ ਉੱਥੇ। ਹੁਣ ਚੁੰਨੀ ਚੜਾਵੇ ਨੂੰ ਲੱਖ 2 ਲੱਖ ਲੱਗਣਾ ਹੀ ਆ। ਇੰਨਾ ਕੁ ਲੋਨ ਚੁੱਕ ਕੇ ਮੈਂ ਆਪਣੀ ਭੈਣ ਦਾ ਵਿਆਹ ਕਰਾ ਦੂੰਗਾ। ਉਹ ਤੋਂ ਵਿਆਹੀ ਆਈ ਆ, ਉਹ ਤਾਂ ਮੇਰਾ ਹੱਥ ਤੰਗ ਹੋਇਆ ਵਾ। ਅੱਜ ਪਹਿਲੀ ਵਾਰ ਹੱਥ ਤੰਗ ਹੋਇਆ ਮੇਰਾ। ਮੈਨੂੰ ਲੋਨ ਚੁੱਕ ਲੈਣ ਦੇ, ਆਪਣੀ ਭੈਣ ਦਾ ਵਿਆਹ ਚੰਗਾ ਚੋਖਾ ਕਰ ਲੈਣ ਦੇ ਮੈਨੂੰ। ਨਾਲ ਜਿਹੜੀ ਲੜਾਈ ਕਰਨੀ ਹੋਊ ਨਾ ਤੂੰ ਰਾਤੀ ਮੈਂ ਲੜਦੀ, ਇਸ ਟਾਈਮ ਨਾ ਬੋਲ ਸਾਰਿਆਂ ਸਾਹਮਣੇ, ਬੇਇੱਜ਼ਤੀ ਨਾ ਕਰਾ ਸਾਡੀ ਬਸ। ਨਾਲੇ ਚਾਹ ਬਣਾ, ਉਹ ਬੈਠੇ ਹੋ ਜਾ।
ਲਾ ਕੇ 20-15 ਹਜ਼ਾਰ ਰੁਪਇਆ ਤੇ ਤੋਰੋ ਆਪਣੀ ਭੈਣ ਨੂੰ, ਨਿਕਲੋ ਇੱਥੋਂ।